ਅੱਜ ਦਾ ਦਿਨ ਮਹਾਨ ਦਿਨ ਹੈ, ਜਿਸ ਦਿਨ ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਪੰਥ ਖਾਲਸਾ ਦੀ ਸਾਜਨਾ ਕੀਤੀ। ਕਿਉਂ ਕਰਨੀ ਪਈ? ਜਿਸ ਵੇਲੇ ਬੜਾ ਅਤਿਆਚਾਰ ਹੁੰਦਾ ਸੀ, ਜੋ ਲੋਕ ਸੀ ਉਹ ਦਬਲੇ ਕੁਚਲੇ ਹੀ ਸਨ, ਉਹਨਾਂ ਦੀ ਕੋਈ ਆਵਾਜ਼ ਨਹੀਂ ਸੁਣਦਾ। ਜੋ ਪੁਕਾਰ ਕਰਦੇ ਸੀ ਤਾਂ ਵੀ ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾਂਦਾ ਸੀ। ਇਸ ਕਾਰਨ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਜਿਹੜਾ ਗੁਰੂ ਨਾਨਕ ਪਾਤਸ਼ਾਹ ਜੀ ਨੇ ਬੂਟਾ ਲਾਇਆ ਸੀ ਸਿੱਖੀ ਦਾ, ਉਸ ਬੂਟੇ ਨੂੰ ਫਲ ਲਾ ਦਿੱਤਾ ਕਿ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਗਿੱਦੜਾਂ ਤੋਂ ਸ਼ੇਰ ਬਣਾਉਣ ਦੀ ਜੋ ਸਤਿਗੁਰੂ ਨੇ ਬਚਨ ਕੀਤਾ ਸੀ, ਉਹ ਪੂਰਾ ਕਰਕੇ ਦੱਸ ਦਿੱਤਾ। ਸਤਿਗੁਰੂ ਜੀ ਕਹਿੰਦੇ ਹਨ, ਆਉਂਦੀ ਨਾ ਬਸੰਤ ਰੁੱਤ, ਖਿੜਦੀ ਫੁਲਵਾੜੀ ਨਾ ਏ, ਜਿਉਣਾ ਬੰਦ ਬੰਦ ਕਟਵਾਉਂਦੇ ਸਿੰਘ ਸੂਰਮੇ। ਕਿ ਧੰਨ ਸਤਿਗੁਰਾਂ ਨੇ ਐਸੇ ਸੂਰਮੇ ਪੈਦਾ ਕੀਤੇ ਜਿਨ੍ਹਾਂ ਦੇ ਸੀਸ ਧੜਾਂ ਤੋਂ ਜੁਦਾ ਕਰਕੇ ਉਹਨਾਂ ਨੂੰ ਫੇਰ ਸਦਾ ਜੀਵ ਕਰਕੇ ਅੰਮ੍ਰਿਤ ਦੀ ਦਾਤ ਦਿੱਤੀ, ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਕੇ ਉਹਨਾਂ ਨੂੰ ਛਕਾਇਆ ਗਿਆ। ਉਸ ਵੇਲੇ ਉਹ ਬਹਾਦਰ ਬਣਾ ਦਿੱਤੇ। ਸਤਿਗੁਰੂ ਜੀ ਕਹਿੰਦੇ ਹਨ, ਚਿੜੀਆਂ ਤੋਂ ਬਾਜ ਲੜਾਉ, ਤਬੇ ਗੋਬਿੰਦ ਸਿੰਘ ਨਾਮ ਕਹਾਉ। ਉਹ ਉਹਨਾਂ ਨੇ ਪੂਰਾ ਬਚਨ ਕਰ ਦਿੱਤਾ। ਜਦੋਂ ਔਰੰਗਜ਼ੇਬ ਜਿਹੜਾ ਸੀ, ਉਸ ਵੇਲੇ ਜੰਜੂ ਲਾਹ ਕੇ ਦਬਲੇ ਕੁਚਲੇ ਲੋਕਾਂ ਨੂੰ ਬੋਲਣ ਦੀ ਆਜ਼ਾਦੀ ਨਹੀਂ ਸੀ ਦਿੰਦਾ, ਪਾਬੰਦੀ ਲਾ ਦਿੱਤੀ ਸੀ ਕਿ ਕੋਈ ਮੇਰੇ ਰਾਜ ਦੇ ਵਿੱਚ ਪੱਗ ਨਹੀਂ ਬੰਨ੍ਹ ਸਕਦਾ, ਕੋਈ ਢੋਲਕੀ ਨਹੀਂ ਵਜਾ ਸਕਦਾ, ਕੋਈ ਘੋੜੇ ਦੀ ਸਵਾਰੀ ਨਹੀਂ ਕਰ ਸਕਦਾ। ਉਸ ਵੇਲੇ ਧੰਨ ਗੁਰੂ ਪਾਤਸ਼ਾਹ ਜੀ ਨੇ ਇਹ ਬਚਨ ਪੂਰੇ ਕਰ ਦਿੱਤੇ ਉਹਨਾਂ ਲੋਕਾਂ ਕੋਲੋਂ ਜਿਨ੍ਹਾਂ ਨੂੰ ਉਹ ਨਫ਼ਰਤ ਕਰਦੇ ਸਨ ਕਿ ਇਹ ਨੀਚ ਹਨ। ਉਹ ਨੀਚਾਂ ਕੋਲੋਂ ਸਤਿਗੁਰੂ ਨੇ ਇੱਕ ਪੰਗਤ ਦੇ ਵਿੱਚ ਬਿਠਾ ਕੇ ਖੰਡੇ ਬਾਟੇ ਦਾ ਜੋ ਅੰਮ੍ਰਿਤ ਸੀ ਉਹ ਪਿਆਇਆ ਸੀ ਕਿ ਉਹਨਾਂ ਨੂੰ ਸੂਰਮੇ ਬਣਾ ਦਿੱਤਾ। ਜਾਤ ਪਾਤ ਤੋਂ ਉੱਪਰ ਉੱਠ ਕੇ ਇਹ ਜੋ ਕਾਰ ਸੀ ਸਤਿਗੁਰਾਂ ਜੀ ਨੇ ਕੀਤਾ ਸੀ ਕਿ ਉਸ ਵੇਲੇ ਸਤਿਗੁਰੂ ਜੀ ਕਹਿੰਦੇ ਹਨ ਕਿ ਜਿੱਥੇ ਢੋਲਕੀ ਦੀ ਪਾਬੰਦੀ ਆ, ਉੱਥੇ ਮੈਂ ਨਗਾਰਾ ਵਜਾਵਾਂਗਾ। ਉਹ ਸਤਿਗੁਰੂ ਜੀ ਨੇ ਨਗਾਰਾ ਤਿਆਰ ਕੀਤਾ, ਜੋ ਪਹਾੜੀ ਰਾਜਿਆਂ ਦੇ ਵਿੱਚ ਵੀ ਇੱਕ ਥਰਹਲੀ ਮਚਾ ਦਿੰਦਾ ਸੀ ਕਿ ਉਹਨਾਂ ਨੂੰ ਹੀ ਗਸ ਪੈਂਦੀ ਸੀ ਕਿ ਕੌਣ ਨਗਾਰਾ ਵਜਾ ਰਿਹਾ ਹੈ। ਸਤਿਗੁਰਾਂ ਜੀ ਨੇ ਜਿੱਥੇ ਇੱਕ ਘੋੜੇ ਦੇ ਚੜ੍ਹਨ ਦੀ ਪਾਬੰਦੀ ਸੀ, ਸਤਿਗੁਰਾਂ ਨੇ ਆਪਣੇ ਖਾਲਸੇ ਨੂੰ ਦੋ ਦੋ ਘੋੜਿਆਂ ਦੀ ਸਵਾਰੀ ਕਰਨੀ ਦੱਸ ਦਿੱਤੀ। ਸਤਿਗੁਰੂ ਨੇ ਤੀਰ ਅੰਦਾਜ਼ੀ, ਸ਼ਸਤਰ ਵਿੱਦਿਆ ਦੀ ਨਿਪੁੰਨਤਾ ਆਪਣੇ ਖਾਲਸੇ ਨੂੰ ਬਖਸ਼ੀ, ਵੀਰ ਰਸ ਬਖਸ਼ਿਆ ਜੋ ਸੇਧ ਵਿੱਚ ਕਾਮਯਾਬ ਸੀ, ਉਹਨਾਂ ਨੂੰ ਮਹਾਰਾਜ ਜੀ ਨੇ ਇੱਕ ਸੂਰਮੇ ਬਣਾ ਕੇ ਇੱਕ ਦੁਨੀਆ ਦੇ ਵਿੱਚ ਪੇਸ਼ ਕਰ ਦਿੱਤਾ ਸੀ ਕਿ ਜਿਹੜਾ ਖਾਲਸਾ, ਜਿਹੜਾ ਪ੍ਰਾਣੀ ਡਰਦਾ ਹੈ, ਮਰਨ ਤੋਂ ਡਰਦਾ ਹੈ, ਉਹ ਖੰਡੇ ਬਾਟੇ ਦਾ ਅੰਮ੍ਰਿਤ ਛਕ ਲਵੇ, ਉਹ ਕਦੇ ਵੀ ਨਹੀਂ ਡਰੇਗਾ ਕਿ ਉਹ ਤਗੜਿਆਂ ਦੇ ਨਾਲ ਮੁਕਾਬਲਾ ਕਰ ਲਵੇਗਾ। ਇਹ ਧੰਨ ਸਤਿਗੁਰੂ ਦਸਵੇਂ ਪਾਤਸ਼ਾਹ ਜੀ ਦਾ ਅੱਜ ਜੋ ਵਿਸਾਖੀ ਦਾ ਦਿਹਾੜਾ ਹੈ, ਅੱਜ ਦੇ ਦਿਨ ਤੇ ਸਤਿਗੁਰਾਂ ਨੇ ਕੇਸਗੜ੍ਹ ਦੀ ਧਰਤੀ ਦੇ ਉੱਤੇ ਖੰਡੇ ਬਾਟੇ ਦਾ ਤਿਆਰ ਕਰਕੇ ਸੰਗਤਾਂ ਨੂੰ ਪਿਲਾਇਆ ਸੀ ਤੇ ਗਿੱਦੜਾਂ ਤੋਂ ਸ਼ੇਰ ਬਣਾਇਆ ਸੀ। ਇਹ ਅੱਜ ਦਾ ਇਤਿਹਾਸ ਹੈ ਕਿ ਬੇਨਤੀ ਹੈ ਕਿ ਵੱਧ ਤੋਂ ਵੱਧ ਖੰਡੇ ਬਾਟੇ ਦਾ ਅੰਮ੍ਰਿਤ ਛਕੋ ਤੇ ਆਪਣੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜੋ ਕਿ ਉਹਨਾਂ ਨੂੰ ਮਾਵਾਂ ਦੀ ਬੇਨਤੀ ਹੈ, ਮਾਵਾਂ ਉਹਨਾਂ ਦੀਆਂ ਨੂੰ ਵੀ ਕਿ ਆਪਣੇ ਪੁੱਤਰਾਂ ਦੇ ਕੇਸ ਨਾ ਕਟਾਓ ਬੱਚਿਆਂ ਦੇ, ਤੇ ਸੋਹਣੇ ਜੂੜੇ ਕਰਕੇ ਉਹਨਾਂ ਨੂੰ ਸਿੱਖੀ ਦੇ ਨਾਲ ਜੋੜੋ ਤੇ ਆਪ ਵੀ ਜੁੜੋ। ਇਹ ਅੱਜ ਦੇ ਦਿਨ ਤੇ ਮਹਾਨਤਾ ਹੈ ਕਿ ਜੋ ਅੱਜ ਦਾ ਦਿਨ ਵਿਸਾਖੀ ਦਾ ਦਿਹਾੜਾ ਹੈ, ਅੱਜ ਦੇ ਦਿਨ ਸਤਿਗੁਰਾਂ ਨੇ ਇੱਕ ਪਨੀਰੀ ਤਿਆਰ ਕਰਕੇ ਨਵਾਂ ਖੂਨ ਪੈਦਾ ਕਰ ਦਿੱਤਾ ਸੀ। ਜਿੱਦਾਂ ਦਰਖਤਾਂ ਦੀਆਂ ਕੂੰਬਲੀਆਂ ਨਵੀਆਂ ਨਿਕਲਦੀਆਂ ਹਨ, ਸੋਹਣੀਆਂ ਲੱਗਦੀਆਂ ਹਨ, ਕਣਕਾਂ ਵੱਢੀਆਂ ਜਾਂਦੀਆਂ ਹਨ, ਕਣਕਾਂ ਘਰਾਂ ਵਿੱਚ ਦਾਣੇ ਖਾਣ ਵਾਸਤੇ ਆਉਂਦੇ ਹੈ। ਉਸ ਵੇਲੇ ਵਿਸਾਖੀ ਦੀ ਮਹਾਨਤਾ ਹੈ ਇਹ, ਜੋ ਇਹ ਪਿਆਰ ਕਰਕੇ ਸਾਰਿਆਂ ਨੂੰ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।